ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਫਰੀ ਚ ਲਾ ਦਾਂਗੇ ਜੇ ਤੁਸੀਂ ਲਗਵਾਉਣੀ ਹੈ ਜੀ। ਪਹਿਲੀ ਗੱਡੀ ਆਪਾਂ ਆਈ ਟਵੰਟੀ ਗਿਆਰਾਂ ਮਾਡਲ, ਤੀਜੇ ਨਾਮ ਗੱਡੀ ਹੈ ਜੀ, ਢਾਈ ਲੱਖ ਰੁਪਏ ਡਿਮਾਂਡ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਚਿੱਟੇ ਰੰਗ ਦੀ ਹੈ, ਬਟਾਲੇ ਖੜੀ ਹੈ ਜੀ। ਤੁਸੀਂ ਇੱਕ ਵਾਰੀ ਗੱਡੀ ਨੂੰ ਦੇਖੋ ਜੀ, ਜੇ ਤੁਹਾਨੂੰ ਗੱਡੀ ਪਸੰਦ ਇਹ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਬਟਾਲੇ ਜਾ ਕੇ ਦੇਖ ਸਕਦੇ ਹੋ। ਗੱਡੀ ਪੂਰੀ ਸੋਹਣੀ ਹੈ ਜੀ, ਸਾਰਾ ਕੰਮ ਮਾਲਕ ਨੇ ਮੌਕੇ ਦਾ ਕਰਵਾ ਰੱਖਿਆ। ਮਾਲਕ ਨੇ ਗੱਡੀ ਵੇਚਣੀ ਹੈ ਤੇ ਆਪਾਂ ਸਪੈਸ਼ਲ ਤੁਹਾਡੇ ਵਾਸਤੇ ਗੱਡੀ ਇਹ ਲੈ ਕੇ ਪਹੁੰਚੇ ਹਾਂ ਜੀ। ਇਹ ਤੋਂ ਇਲਾਵਾ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਟਾਲੇ ਖੜੀ ਹੈ ਗੱਡੀ, ਤੁਹਾਨੂੰ ਪਸੰਦ ਆ ਗਈ ਹੋਊਗੀ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਚਾਰੇ ਪਾਸਿਓਂ ਮਾਲਕ ਨੇ ਸਾਰਾ ਕੁਝ ਦਿਖਾਇਆ ਫੋਟੋਆਂ ਰਾਹੀਂ। ਬਾਕੀ ਨੰਬਰ ਆ ਸਕਰੀਨ ਤੇ ਆ ਮਾਲਕ ਦਾ, ਜਿਨ੍ਹਾਂ ਦੀ ਗੱਡੀ ਆ, ਗੱਲਬਾਤ ਤੁਸੀਂ ਜੋ ਵੀ ਕਰਨੀ ਹੈ ਕਰ ਸਕਦੇ ਹੋ। ਬਾਹਠ ਅੱਠ ਸੌ ਅੱਠ ਤੇ ਉਨਤਾਲੀ ਚਾਰ ਸੌ ਤੇਈ। ਨੰਬਰ ਦੋ ਤੇ ਆਪਾਂ alto ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਦਸ ਮਾਡਲ ਗੱਡੀ ਹੈ। alto ਗੱਡੀ ਵਾਸਤੇ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ ਜੀ। ਲਗਭਗ ਆਪਾਂ ਜਿਹੜੀ ਵੀਡੀਓ ਲੈ ਕੇ ਪਹੁੰਚਦੇ ਹਾਂ ਉਹਦੇ ਵਿੱਚ alto ਗੱਡੀ ਹੁੰਦੀ ਹੁੰਦੀ ਹੈ। ਦਸ ਮਾਡਲ ਹੈ, ਉਨੱਤੀ ਤੱਕਰ ਪਾਸਿੰਗ ਹੈ, ਪਾਸਿੰਗ ਵਾਲੀ ਗੱਡੀ ਹੈ ਜੀ ਇਹ, ਉਨੱਤੀ ਤੱਕਰ ਅਪ ਕਰਵਾਈ ਹੋਈ ਹੈ। ਆਰ ਸੀ ਚਿੱਪ ਵਾਲੀ ਬਣੀ ਹੋਈ ਹੈ ਜੀ। ਜਿੰਨੇ ਕਾਗਜ਼ ਪੱਤਰ ਹੁੰਦੇ ਸਾਰੇ ਪੂਰੇ ਮਿਲ ਜਾਣਗੇ। ਨਾ ਤਾਂ ਗੱਡੀ 'ਚ ਕੋਈ ਕਮੀ ਹੈ ਜੀ, ਨਾ ਕੋਈ ਇੰਜਣ ਗੇਅਰ 'ਚ, ਨਾ ਕੋਈ ਚਲਾਉਣੀ 'ਚ, ਨਾ ਕੋਈ ਸਟਾਰਟਿੰਗ 'ਚ, ਪੂਰੀ ਵਧੀਆ ਗੱਡੀ ਹੈ ਜੀ। ਤੇ ਅੱਧੇ ਸੈਲਫ ਤੇ ਗੱਡੀ ਸਟਾਰਟ ਹੋ ਜਾਂਦੀ ਹੈ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਕਿਸੇ ਨੇ ਟਰਾਈ ਲੈਣੀ ਹੈ, ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ। ਡਿਮਾਂਡ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਇੱਕ ਕਹੀ ਆ ਮਾਲਕ ਨੇ, ਬਾਕੀ ਕਹਿੰਦੇ ਸੀ ਕਿ ਮੌਕੇ ਤੇ ਰੇਟ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ, ਰੇਟ ਕੀਤਾ ਜਾਊਗਾ। ਗੱਲਬਾਤ ਕਰਨੀ ਹੈ ਕੋਈ ਨੱਬੇ ਚਾਰ ਸੌ ਬਾਰਾਂ ਤੇ ਚੁਰਾਨਵੇਂ ਛੇ ਸੌ ਇਕਵੰਜਾ। ਚਲਦੀ ਚਲਦੀ ਵੀਡੀਓ 'ਚ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਉੱਤੇ ਆਪਣਾ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਐਡ ਕਰਵਾਉਣੀ ਹੈ ਤੁਸੀਂ ਤਾਂ ਭੇਜੋ ਆਪਣੇ ਕੋਲੇ। ਗੱਲ ਕਰਾਂਗੇ ਆਪਾਂ ਵੈਨਿਊ ਗੱਡੀ ਦੀ। ਤੀਜੇ ਨੰਬਰ ਤੇ ਵੈਨਿਊ ਡੀਜ਼ਲ ਤੇ ਗੱਡੀ ਹੈ ਜੀ ਇਹ, ਤੇ ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ। ਉੱਨੀ ਮਾਡਲ ਗੱਡੀ ਮਾਲਕ ਨੇ ਦੱਸੀ ਆ, ਦਿੱਲੀ ਨੰਬਰ ਹੈ ਜੀ ਤੇ ਤਰਨ ਤਾਰਨ ਮਾਲਕ ਦਾ ਏਰੀਆ ਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ, ਤਰਨ ਤਾਰਨ ਮਾਲਕ ਨੇ ਏਰੀਆ ਦੱਸਿਆਗਾ। ਤੇ ਮਾਲਕ ਨੇ ਰੇਟ ਜਿਹੜਾ ਦੱਸਿਆ, ਇਹਨਾਂ ਨੇ ਦੋ ਰੇਟ ਕਨਫਰਮ ਕੀਤੇ ਆ ਜੀ। ਮਾਲਕ ਕਹਿੰਦੇ ਨੇ ਜੇ ਗੱਡੀ ਦਿੱਲੀ ਨੰਬਰ ਦੇ ਨਾਲ ਹੀ ਲੈਣੀ ਹੈ ਤਾਂ ਮਿਲ ਜੂਗੀ ਪੰਜ ਲੱਖ ਪੈਂਹਠ ਹਜ਼ਾਰ ਦੇ ਵਿੱਚ, ਜੇ ਪੰਜਾਬ ਨੰਬਰ ਦਾ ਨੰਬਰ ਲਵਾਉਣਾ ਹੈਗਾ ਤਾਂ ਛੇ ਲੱਖ ਵੀਹ ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਕਹੀ ਹੈ ਜੀ। ਬਾਕੀ ਉੱਤੇ ਥੱਲੇ ਹੋ ਜਾਊਗਾ, ਡਿਸਕਾਊਂਟ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਗੱਡੀ ਪਸੰਦ ਆਉਂਦੀ ਹੈ ਇੱਕ ਵਾਰੀ ਆ ਕੇ ਦੇਖੋ ਘਰੇ। ਬਾਕੀ ਫੋਟੋਆਂ 'ਚ ਇਹਨਾਂ ਨੇ ਸਾਰਾ ਕੁਝ ਦਿਖਾਈ ਹੈਗਾ। ਗੱਡੀ ਦੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਹੁਤ ਸੋਹਣੀ ਲਾਈਟਿੰਗ ਹੋਈ ਹੈ ਤੇ ਬਹੁਤ ਸੋਹਣੀ ਗੱਡੀ ਹੈ। ਤੇ ਚਲਾਉਣੀ ਤੁਹਾਨੂੰ ਪਤਾ ਹੀ ਹੈ ਜੀ, ਨਵੀਂ ਗੱਡੀ ਹੈ, ਪੂਰੀ ਓਕੇ ਦੀ ਕੰਡੀਸ਼ਨ ਹੈ, ਓਕੇ ਦੀ ਚਲਾਉਣੀ ਹੈ।
ਤੇ ਇੰਜਣ ਗੇਅਰ ਓਕੇ ਹੈ, ਕੰਮ ਸਾਰਾ ਕੰਪਲੀਟ ਆਪਾਂ ਨੂੰ ਮਿਲੂਗਾ। ਤੇ ਜਾ ਕੇ ਦੇਖਣਾ ਚਾਹੁੰਦੇ ਹੋ, ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ ਮਾਲਕ ਨੂੰ, ਪਚਾਨਵੇਂ ਇੱਕ ਸੌ ਉਨਾਸੀ ਸਤਾਰਾਂ ਚਾਰ ਸੌ ਪਚਾਸੀ। ਤੇ ਹੁਣ ਸਕੋਰਪੀਓ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਮਾਲਕ ਨੇ ਵੇਚਣ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ, ਸਤਾਰਾਂ ਮਾਡਲ ਹੈ, ਤੀਜੇ ਨਾਮ ਹੈ, ਬਰਨਾਲੇ ਖੜੀ ਹੈ ਗੱਡੀ, ਐਸ ਦਸ ਹੈ ਜੀ, ਇਹ ਐਸ ਦਸ ਮਾਡਲ 'ਚ ਗੱਡੀ ਆਪਾਂ ਨੂੰ ਮਿਲੂਗੀ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ ਤੇ ਸੀਟ ਕਵਰ ਤੇ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ। ਫੋਟੋਆਂ 'ਚ ਸਾਰਾ ਕੁਝ ਤੁਸੀਂ ਚੈੱਕ ਕਰ ਰਹੇ ਹੋ। ਕਾਲੇ ਰੰਗ ਦੀ ਗੱਡੀ ਹੈ ਜੀ, ਕਾਲੀ ਸਕੋਰਪੀਓ ਇਹ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਕਾਲੀ ਸਕੋਰਪੀਓ ਸਾਰਿਆਂ ਨੂੰ ਪਸੰਦ ਹੈ। ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਕਾਲੀਆਂ ਗੱਡੀਆਂ ਦਾ ਚੱਲ ਰਿਹਾ ਹੈਗਾ। ਨੌ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਇਹਨਾਂ ਨੇ ਕਹੀ ਹੈ। ਬਰਨਾਲੇ ਖੜੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਡਾਇਰੈਕਟ ਤੁਸੀਂ ਆਪ ਗੱਲ ਕਰੋ ਜੀ, ਵਿੱਚ ਵਿਚਾਲੇ ਕਿਸੇ ਨੂੰ ਪਾਉਣ ਦੀ ਲੋੜ ਨਹੀਂ, ਸਿੱਧੀ ਮਾਲਕ ਨਾਲ ਗੱਲ ਕਰੋ, ਜਾ ਕੇ ਗੱਡੀ ਨੂੰ ਦੇਖੋ। ਰੇਟ ਆਪਦਾ ਫਾਈਨਲ ਤੁਸੀਂ ਬਹਿ ਕੇ ਕਰ ਲਿਓ, ਫਾਈਨਲ ਡੀਲ ਕਰ ਸਕਦੇ ਹੋ, ਖਰੀਦ ਕੇ ਲਿਆ ਸਕਦੇ ਹੋ। ਗੱਡੀ ਸੋਹਣੀ ਹੈ। ਨੱਬੇ ਚਾਰ ਸੌ ਪੰਦਰਾਂ ਪਚੱਤਰ ਦੋ ਸੌ ਪੂਰਾ ਮਾਲਕ ਦਾ ਨੰਬਰ ਹੈ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਥੱਲੇ। ਇੱਕ ਆਪਾਂ ਇੱਕ ਮੋਟਰਸਾਈਕਲ ਵਾਲੀ ਰੇਹੜੀ ਲੈ ਕੇ ਪਹੁੰਚੇ ਹਾਂ, ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ, ਕਈ ਵਾਰੀ ਆਉਂਦੇ ਰਹਿੰਦੇ ਆ ਮੈਸੇਜ ਵੀ ਸਾਨੂੰ ਕੋਈ ਰੇਹੜੀ ਵੀ ਦਿਖਾਓ। ਪੱਚੀ ਹਜ਼ਾਰ ਦੀ ਡਿਮਾਂਡ 'ਚ ਆਪਾਂ ਇਹ ਰੇਹੜੀ ਲੈ ਕੇ ਪਹੁੰਚੇ ਹਾਂ। ਗੜ੍ਹਸ਼ੰਕਰ ਮਾਲਕ ਨੇ ਏਰੀਆ ਦੱਸਿਆ। ਜਿਹੜਾ ਮੋਟਰਸਾਈਕਲ ਲੱਗਿਆ ਹੋਇਆ ਉਹ ਪਲਸਰ ਲੱਗਿਆ ਹੋਇਆ ਤੇ ਕੰਡੀਸ਼ਨ ਆਲ ਓਕੇ ਹੈ ਤੇ ਬਣਾਈ ਨੂੰ ਵੀ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਸੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਖੜੀ ਹੈ ਗੜ੍ਹਸ਼ੰਕਰ। ਕਿਸੇ ਨੂੰ ਪਸੰਦ ਆਈ ਹੈ ਰੇਹੜੀ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਿਸੇ ਨੂੰ ਲੋੜ ਹੈਗੀ ਹੈ ਤਾਂ ਮਾਲਕ ਦੇ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਅਠਾਨਵੇਂ ਪੰਜ ਸੌ ਛਪੰਜਾ ਤੇ ਉਨਾਸੀ ਤਿੰਨ ਸੌ ਅਠਾਰਾਂ। ਮਸ਼ੀਨਰੀਆਂ ਤੇ ਵੀਡੀਓ ਤੁਸੀਂ ਸਾਰੀ ਦੇਖ ਰਹੇ ਹੋ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਕਮੈਂਟ ਕਰਕੇ ਦੱਸੀ ਜਾਇਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਸੀ ਤੇ ਨਵੇਂ ਹੋ, ਪਹਿਲੀ ਵਾਰ ਆਏ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਹਾਡਾ ਆਪ ਦਾ ਆਪਣਾ ਚੈਨਲ ਹੈ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਇੱਕ ਵਾਰੀ ਚੈੱਕ ਕਰ ਲਓ ਜੀ, ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਦਿਓ, ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ, ਇੱਕ ਵਾਰੀ ਦੇਖ ਜ਼ਰੂਰ ਲਿਓ ਜੀ। ਤੇ ਗੱਲ ਆਪਾਂ ਕਰ ਰਹੇ ਹਾਂ ਜੀ, ਬਾਕੀ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ ਕੁਛ ਵੀ ਹੈ ਜੀ, ਵੇਚਣਾ ਚਾਹੁੰਦੇ ਹੋ ਭੇਜੋ ਆਪਣੇ ਕੋਲੇ। ਆਪਣਾ WhatsApp number ਉੱਤੇ ਪੂਰੀ ਵੀਡੀਓ ਦੇ ਵਿੱਚ ਹੀ ਲਿਖਿਆ ਰਹਿੰਦਾ ਹੈ ਤੇ ਹਰ ਇੱਕ ਵੀਡੀਓ 'ਚ ਲਿਖਿਆ ਰਹਿੰਦਾ ਜੀ। ਆਪਾਂ ਗੱਲ ਕਰਾਂਗੇ ਹੁਣ ਆਪਣੇ ਕੋਲ ਇੱਕ ਗੱਡੀ ਪਹੁੰਚੀ ਹੈ ਜੀ। ਗੱਡੀ ਹੈਗੀ ਹੈ ਜੀ ਇਹ alto L X I, ਦੂਜੇ ਨਾਮ ਮਾਲਕ ਨੇ ਗੱਡੀ ਦੱਸੀ ਆ, ਦੋ ਹਜ਼ਾਰ ਦਸ ਮਾਡਲ ਦੱਸੀ ਆ ਮਾਲਕ ਨੇ, ਦੋ ਹਜ਼ਾਰ ਤੀਹ ਤੱਕ ਇਸ ਗੱਡੀ ਦੀ ਪਾਸਿੰਗ ਅਪ ਕਰਵਾਈ ਹੋਈ ਹੈ। ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ। ਘੋਲੀਆ ਕਲਾਂ ਮਾਲਕ ਦਾ ਏਰੀਆ ਗਾ। ਗੱਡੀ ਸੋਹਣੀ ਹੈ ਜੀ, ਸਿਲਵਰ ਰੰਗ 'ਚ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲਣਗੇ, ਇੰਜਨ ਪੂਰਾ ਵਧੀਆ ਜੀ, ਚਲਾਉਣ 'ਚ ਗੱਡੀ ਇੱਕ ਨੰਬਰ ਹੈ, ਸੀਟ ਕਵਰ ਆਪਾਂ ਨੂੰ ਵਧੀਆ ਮਿਲ ਜਾਣਗੇ।
ਤੇ ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ। ਬਾਕੀ ਮੌਕੇ ਦਾ ਸਾਰਾ ਕੰਮ A to Z ਮਾਲਕ ਨੇ ਕਰਵਾ ਰੱਖਿਆ। ਮਾਲਕ ਕਹਿੰਦੇ ਨੇ ਵੀ ਗੱਡੀ ਇੱਕ ਰੁਪਿਆ ਭਾਲਦੀ ਨਹੀਂ ਕਿਸੇ ਪਾਸੋਂ ਵੀ, ਨਾ ਅੰਦਰੋਂ ਨਾ ਬਾਹਰੋਂ। ਸਾਰੇ ਜਿੰਨੇ ਫੰਕਸ਼ਨ ਹੁੰਦੇ ਆ ਉਹ ਵੀ ਵਰਕਿੰਗ 'ਚ ਨੇ ਤੇ ਚਲਾਉਣ 'ਚ ਵੀ ਇੱਕ ਨੰਬਰ ਹੈ, ਸਟਾਰਟਿੰਗ ਪੂਰੀ ਵਧੀਆ, ਇੰਜਨ ਗੇਅਰ ਆ। ਬਾਕੀ ਮਾਲਕ ਨੇ ਕਿਹਾ ਹੈਗਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਇੱਕ ਵਾਰੀ ਆ ਕੇ ਦੇਖੋ, ਨਿਰਾਸ਼ ਹੋ ਕੇ ਬੰਦਾ ਨਹੀਂ ਜਾਊਗਾ, ਖਰੀਦ ਕੇ ਹੀ ਲੈ ਕੇ ਜਾਊਗਾ। ਬਾਕੀ ਰੇਟ ਕੀਤਾ ਜਾਊਗਾ ਘਾਟਾ ਵਾਧਾ ਕਰਕੇ, ਮਾਲਕ ਕਹਿੰਦੇ ਸੀ ਅਸੀਂ ਗੱਡੀ ਸੇਲ ਕਰ ਦਾਂਗੇ। ਜਿਹਨੂੰ ਵੀ ਪਸੰਦ ਆਉਂਦੀ ਹੈ ਜੀ ਗੱਡੀ ਤੇ ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਿਸੇ ਨੇ ਲੈਣੀ ਹੈ ਗੱਡੀ ਇਹ, ਸਤੱਤਰ ਚਾਰ ਸੌ ਪੂਰਾ ਤੇ ਸੱਠ ਦੋ ਸੌ ਚਾਲੀ। ਬਾਕੀ ਜਾਣਕਾਰੀ ਸਾਰੀ ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਜਾਣਕਾਰੀ ਆਪਾਂ ਸਾਰੀ ਸਕਰੀਨ ਤੇ ਨਾਲ ਦੀ ਨਾਲ ਦੇ ਹੀ ਦਿੰਨੇ ਹਾਂ ਅਸੀਂ। ਜੈਨ ਗੱਡੀ ਦੀ ਗੱਲ ਕਰਾਂਗੇ, ਟਾਇਰ ਦੇਖ ਲਓ, ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ। ਪਟਿਆਲੇ ਤੋਂ ਗੱਡੀ ਪਹੁੰਚੀ ਆਪਣੇ ਕੋਲੇ, ਮਾਲਕ ਨੇ ਵੇਚਣ ਵਾਸਤੇ ਭੇਜੀ ਹੋਈ ਹੈ। ਇਹ ਵੇਚਣੀ ਆ ਮਾਲਕ ਨੇ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਰੁਪਈਆ। ਇਹ ਕੋਈ ਫਾਈਨਲ ਰੇਟ ਨਹੀਂ ਕਿਹਾ ਹੈ ਇਹਨਾਂ ਨੇ, ਇੱਕ ਡਿਮਾਂਡ ਕਹੀ ਆ। ਪੰਜ ਮਾਡਲ ਹੈ, ਪਟਿਆਲੇ ਖੜੀ ਆ, ਟਾਇਰ ਵਧੀਆ ਨੇ, ਸੋਹਣੀ ਗੱਡੀ ਆ, ਸੋਹਣੇ ਟਾਇਰ ਨੇ, ਸੋਹਣੀ ਕੰਡੀਸ਼ਨ ਹੈ ਅੰਦਰ ਦੀ ਵੀ ਤੇ ਬਾਹਰ ਦੀ ਵੀ। ਬਾਕੀ ਪਟਿਆਲੇ ਜਾ ਕੇ ਦੇਖ ਸਕਦੇ ਹੋ, ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਸੀ, ਜਾਣਕਾਰੀ ਸਾਰੀ ਮਿਲ ਗਈ ਹੋਊਗੀ। ਗੱਲਬਾਤ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਾਲਕ ਦੇ ਨਾਲ ਆਪ ਸਿੱਧੀ ਡਾਇਰੈਕਟ ਤੁਸੀਂ ਕਰ ਸਕਦੇ ਹੋ। ਗੱਲਬਾਤ ਕਰਕੇ ਰੇਟ ਆਪਦਾ ਫਾਈਨਲ ਕਰਕੇ ਜੀ, ਡੀਲ ਫਾਈਨਲ ਕਰਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਬਾਕੀ ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਈਆਂ ਸੀ ਵਧੀਆ ਰੇਟਾਂ 'ਚ ਸੀਗੀਆਂ, ਵਧੀਆ ਭਾਅ 'ਚ ਬਣ ਰਹੀਆਂ ਸੀ। ਜਿਹਨੂੰ ਵੀ ਗੱਡੀ ਕੋਈ ਵੀ ਪਸੰਦ ਆਉਂਦੀ ਹੈ ਮਾਲਕ ਨਾਲ ਸਿੱਧੀ ਆਪ ਗੱਲਬਾਤ ਕਰੋ, ਗੱਲਬਾਤ ਕਰਕੇ ਜਾ ਕੇ ਦੇਖੋ ਤੇ ਡੀਲ ਕਰੋ ਤੇ ਖਰੀਦ ਕੇ ਲਿਆਓ ਜੀ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਕੁਛ ਹੀ ਸੀਗਾ ਤੇ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕਿੰਨੇ ਕੁ ਰੇਟ ਤੱਕ ਕੋਈ ਗੱਡੀ, ਮੋਟਰਸਾਈਕਲ, ਰੇਹੜੀ, ਛੋਟਾ ਹਾਥੀ ਕੁਛ ਵੀ ਚਾਹੀਦਾ ਦੱਸੋ ਤੇ ਤੁਸੀਂ ਵੀ ਐਡ ਕਰਵਾਉਣੀ ਹੈ, ਅਗਲੀ ਵੀਡੀਓ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ, ਆਪਣੇ ਕੋਲੇ ਭੇਜ ਦਿਓ, ਉੱਤੇ ਆਪਣਾ WhatsApp number ਚੱਲਦਾ ਰਹਿੰਦਾ ਜੀ।